ਸਵਾਗਤ ਹੈ ਜੀ। ਅੱਜ ਨਾ ਆਪਾਂ ਕੈਨੇਡਾ ਦੇ ਓਪਨ ਵਰਕ ਪਰਮਿਟ, ਮਤਲਬ OWP ਬਾਰੇ ਗੱਲ ਕਰਨੀ ਹੈ।
ਹਾਂਜੀ।
ਖਾਸ ਤੌਰ ਤੇ ਇੱਕ ਗੱਲ ਜੋ ਅੱਜਕੱਲ ਬਹੁਤ ਸੁਣਨ ਚ ਆ ਰਹੀ ਹੈ, ਖਾਸ ਕਰਕੇ ਇੰਡੀਆ 'ਚ। ਕੁਝ ਏਜੰਟ ਕਹਿ ਰਹੇ ਨੇ ਕਿ ਜੇ ਬੱਚਾ ਕੈਨੇਡਾ ਸਕੂਲ ਪੜ੍ਹਨ ਚਲਾ ਜਾਵੇ ਤਾਂ ਉਹਦੇ ਮਾਪਿਆਂ ਨੂੰ OWP ਮਿਲ ਜਾਂਦਾ, ਮਤਲਬ ਕੰਮ ਕਰਨ ਦਾ ਪਰਮਿਟ। ਸੋ ਆਪਾਂ ਨੇ ਅੱਜ ਦੇਖਣਾ ਹੈ ਕਿ ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ। ਤਹਿ ਤੱਕ ਜਾਣਾ ਇਸ ਦੇ। ਤਾਂ ਸਿੱਧਾ ਸਵਾਲ ਫਿਰ ਇਹੀ ਬਣਦਾ ਹੈ ਨਾ ਕਿ ਵਾਕਈ ਜੇ ਬੱਚਾ ਨਰਸਰੀ ਤੋਂ 12ਵੀਂ, ਮਤਲਬ K-12 ਲਈ ਕੈਨੇਡਾ ਜਾਂਦਾ, ਤਾਂ ਕੀ ਉਹਦੇ ਮਾਪਿਆਂ ਨੂੰ ਸਿਰਫ ਇਸੇ ਬੇਸ ਤੇ ਓਪਨ ਵਰਕ ਪਰਮਿਟ ਮਿਲ ਸਕਦਾ?
ਦੇਖੋ, ਇਹ ਸਵਾਲ ਬਹੁਤ ਹੀ ਜ਼ਰੂਰੀ ਹੈ ਕਿਉਂਕਿ ਨਾ ਇਸ ਬਾਰੇ ਭੁਲੇਖੇ ਬਹੁਤ ਨੇ। ਤੇ ਜੇ ਆਪਾਂ ਸਰਕਾਰੀ ਨਿਯਮਾਂ, ਮਤਲਬ ਕੈਨੇਡੀਅਨ ਸਰਕਾਰ ਦੇ ਰੂਲਸ ਨੂੰ ਦੇਖੀਏ, ਤਾਂ ਸੱਚਾਈ ਬਿਲਕੁਲ ਸਾਫ਼ ਹੈ। ਇਹ ਦਾਅਵਾ ਕਿ ਬੱਚੇ ਦੇ K-12 study permit ਦੇ ਆਧਾਰ ਤੇ ਮਾਪਿਆਂ ਨੂੰ ਓਪਨ ਵਰਕ ਪਰਮਿਟ ਮਿਲ ਜਾਂਦਾ ਹੈ, ਇਹ ਬਿਲਕੁਲ ਗਲਤ ਹੈ, ਸਰਾਸਰ ਗਲਤ। ਕੈਨੇਡਾ ਦੇ ਇਮੀਗ੍ਰੇਸ਼ਨ ਨਿਯਮਾਂ ਵਿੱਚ ਅਜਿਹਾ ਕੋਈ ਰੂਲ ਹੈ ਹੀ ਨਹੀਂ।
ਤਾਂ ਫਿਰ ਮੰਨ ਲਓ ਮਾਪੇ ਬੱਚੇ ਨਾਲ ਜਾਣਾ ਚਾਹੁੰਦੇ ਨੇ ਜਦੋਂ ਬੱਚਾ ਉੱਥੇ ਸਕੂਲ 'ਚ ਪੜ੍ਹ ਰਿਹਾ, ਫਿਰ ਕੀ ਤਰੀਕਾ, ਕੀ ਆਪਸ਼ਨ ਹੈ ਉਹਨਾਂ ਕੋਲ?
ਹਾਂਜੀ, ਜੇ ਮਾਪੇ ਚਾਹੁੰਦੇ ਨੇ ਕਿ ਉਹ ਬੱਚੇ ਦੇ ਨਾਲ ਕੈਨੇਡਾ 'ਚ ਰਹਿਣ, ਤਾਂ ਉਹਨਾਂ ਨੂੰ ਆਮ ਤੌਰ ਤੇ ਵਿਜ਼ਿਟਰ ਵੀਜ਼ਾ ਲਈ ਅਪਲਾਈ ਕਰਨਾ ਪੈਂਦਾ ਹੈ।
ਅੱਛਾ, ਵਿਜ਼ਿਟਰ ਵੀਜ਼ਾ।
ਹਾਂਜੀ, ਪਰ ਇਹ ਗੱਲ ਵੀ ਯਾਦ ਰੱਖਣ ਵਾਲੀ ਹੈ ਕਿ ਵਿਜ਼ਿਟਰ ਵੀਜ਼ਾ ਮਿਲੂਗਾ ਹੀ ਮਿਲੂਗਾ, ਇਹਦੀ ਕੋਈ ਗਾਰੰਟੀ ਨਹੀਂ ਹੁੰਦੀ।
ਠੀਕ ਹੈ।
ਉਹ ਹਰ ਕੇਸ ਤੇ ਡਿਪੈਂਡ ਕਰਦਾ ਹੈ। ਤੇ ਸਭ ਤੋਂ ਵੱਡੀ ਗੱਲ, ਵਿਜ਼ਿਟਰ ਵੀਜ਼ੇ ਤੇ ਤੁਸੀਂ ਕੰਮ ਬਿਲਕੁਲ ਨਹੀਂ ਕਰ ਸਕਦੇ, ਇਜਾਜ਼ਤ ਨਹੀਂ ਹੁੰਦੀ।
ਠੀਕ ਹੈ, ਇਹ ਤਾਂ ਗੱਲ ਸਾਫ਼ ਹੋ ਗਈ। ਮਤਲਬ ਬੱਚੇ ਦਾ ਵੀਜ਼ਾ ਮਾਪਿਆਂ ਲਈ ਕੰਮ ਦਾ ਰਾਹ ਨਹੀਂ ਖੋਲ੍ਹਦਾ।
ਹਾਂਜੀ।
ਪਰ ਫਿਰ ਇਹ OWP ਵਾਲੀ ਗੱਲ ਆਉਂਦੀ ਕਿੱਥੋਂ ਹੈ? ਮਤਲਬ ਕੁਝ ਏਜੰਟ ਕਿਉਂ ਕਹਿ ਰਹੇ ਨੇ? ਕੋਈ ਤਾਂ ਆਧਾਰ ਹੋਏਗਾ ਉਹਨਾਂ ਦੇ ਮਨ 'ਚ, ਜਾਂ ਫਿਰ ਅਸਲ 'ਚ ਕਿਹੜੇ ਕਾਨੂੰਨੀ ਤਰੀਕੇ ਨੇ ਮਾਪਿਆਂ ਲਈ OWP ਲੈਣ ਦੇ?
ਦੇਖੋ, ਇਹੀ ਤਾਂ ਸਭ ਤੋਂ ਜ਼ਰੂਰੀ ਪੁਆਇੰਟ ਹੈ ਸਮਝਣ ਵਾਲਾ। OWP ਮਿਲਣ ਦੇ ਜਿਹੜੇ ਮੌਕੇ ਨੇ ਨਾ ਮਾਪਿਆਂ ਲਈ, ਉਹ ਬੱਚੇ ਦੇ ਵੀਜ਼ੇ ਤੇ ਬਿਲਕੁਲ ਨਿਰਭਰ ਨਹੀਂ ਕਰਦੇ। ਉਹ ਉਹਨਾਂ ਦੀ ਆਪਣੀ ਸਥਿਤੀ, ਮਤਲਬ ਉਹਨਾਂ ਦੇ ਆਪਣੇ ਸਟੇਟਸ ਤੇ ਡਿਪੈਂਡ ਕਰਦੇ ਨੇ। ਮੋਟੇ ਤੌਰ ਤੇ ਦੋ ਹਾਲਾਤ ਹੁੰਦੇ ਨੇ।
ਹਾਂਜੀ, ਦੱਸੋ।
ਪਹਿਲਾ, ਜੇ ਮਾਂ ਜਾਂ ਪਿਓ ਚੋਂ ਕੋਈ ਇੱਕ ਕੈਨੇਡਾ ਦੀ ਕਿਸੇ ਮਾਨਤਾ ਪ੍ਰਾਪਤ ਸੰਸਥਾ 'ਚ ਪੂਰਾ ਸਮਾਂ ਪੜ੍ਹ ਰਿਹਾ ਹੋਵੇ, ਖਾਸ ਕਰਕੇ ਮਾਸਟਰਸ ਡਿਗਰੀ ਘੱਟੋ-ਘੱਟ 16 ਮਹੀਨੇ ਦੀ ਜਾਂ PhD, ਜਾਂ ਕੁਝ ਖਾਸ ਪ੍ਰੋਫੈਸ਼ਨਲ ਡਿਗਰੀਆਂ ਹੁੰਦੀਆਂ ਨੇ ਜਿਵੇਂ ਡਾਕਟਰ, ਵਕੀਲ। ਜੇ ਇੱਕ ਸਪਾਊਸ ਇਹ ਪੜ੍ਹਾਈ ਕਰ ਰਿਹਾ ਹੈ ਤਾਂ ਦੂਜੇ ਨੂੰ, ਮਤਲਬ ਉਹਨਾਂ ਦੇ ਪਤੀ ਜਾਂ ਪਤਨੀ ਨੂੰ OWP ਮਿਲ ਸਕਦਾ ਹੈ।
ਓਕੇ, ਮਤਲਬ ਜੇ ਇੱਕ ਪੇਰੈਂਟ ਸਟੂਡੈਂਟ ਹੈ ਪੋਸਟ ਗ੍ਰੈਜੂਏਟ ਲੈਵਲ ਦਾ, ਤਾਂ ਉਹਨਾਂ ਦੇ ਸਪਾਊਸ ਨੂੰ ਮਿਲ ਸਕਦਾ ਹੈ।
ਬਿਲਕੁਲ। ਤੇ ਦੂਜੀ ਸਿਚੁਏਸ਼ਨ ਹੈ ਜੇ ਮਾਂ ਜਾਂ ਪਿਓ ਚੋਂ ਇੱਕ ਪਹਿਲਾਂ ਹੀ ਕੈਨੇਡਾ 'ਚ ਕਿਸੇ ਸਕਿਲਡ ਨੌਕਰੀ ਤੇ ਹੈ।
ਸਕਿਲਡ ਨੌਕਰੀ ਮਤਲਬ?
ਹਾਂਜੀ, ਸਕਿਲਡ ਤੋਂ ਮਤਲਬ ਹੈ ਜਿਵੇਂ ਟੀਅਰ 0, 1 ਜਾਂ ਕੁਝ ਖਾਸ ਟੀਅਰ 2 ਜਾਂ 3 ਵਾਲੀਆਂ ਨੌਕਰੀਆਂ।
ਇਹ ਕੈਨੇਡਾ ਦਾ ਇੱਕ ਸਿਸਟਮ ਹੈ ਨੌਕਰੀਆਂ ਨੂੰ ਕੈਟੇਗਰਾਈਜ਼ ਕਰਨ ਦਾ, ਉਹਨਾਂ ਦੀ ਟ੍ਰੇਨਿੰਗ, ਐਜੂਕੇਸ਼ਨ ਦੇ ਹਿਸਾਬ ਨਾਲ।
ਠੀਕ ਹੈ, ਠੀਕ ਹੈ।
ਜੇ ਇੱਕ ਪੇਰੈਂਟ ਇਹੋ ਜਿਹੀ ਨੌਕਰੀ ਕਰ ਰਿਹਾ ਤਾਂ ਉਹਨਾਂ ਦੇ ਪਤੀ ਜਾਂ ਪਤਨੀ ਵੀ OWP ਲਈ ਐਲੀਜੀਬਲ ਹੋ ਸਕਦੇ ਨੇ।
ਅੱਛਾ, ਤਾਂ ਇਹ ਤਾਂ ਬਿਲਕੁਲ ਹੀ ਵੱਖਰੀ ਗੱਲ ਹੋ ਗਈ। ਮਤਲਬ ਕਿ OWP ਦੀ ਯੋਗਤਾ, ਐਲੀਜੀਬਿਲਟੀ ਕਹਿ ਲਓ, ਉਹ ਪੂਰੀ ਤਰ੍ਹਾਂ ਮਾਪਿਆਂ ਦੇ ਆਪਣੇ ਸਟੇਟਸ ਜਾਂ ਉਹਨਾਂ ਦੇ ਪਾਰਟਨਰਸ ਦੇ ਸਟੇਟਸ ਤੇ ਡਿਪੈਂਡ ਕਰਦੀ ਹੈ।
ਬਿਲਕੁਲ।
ਬੱਚੇ ਦੇ ਸਟੱਡੀ ਪਰਮਿਟ ਦਾ ਤਾਂ ਇਹਦੇ ਨਾਲ ਕੋਈ ਸਿੱਧਾ ਕਨੈਕਸ਼ਨ ਹੀ ਨਹੀਂ ਹੈ।
ਕੋਈ ਸਿੱਧਾ ਕਨੈਕਸ਼ਨ ਨਹੀਂ ਜੀ।
ਪਰ ਇੱਕ ਮਿੰਟ, ਕੀ ਇਹ ਹੋ ਸਕਦਾ ਹੈ ਕਿ ਜਿਵੇਂ ਬੱਚਾ ਕੈਨੇਡਾ 'ਚ ਹੈ ਤਾਂ ਮਾਪਿਆਂ ਦੀ ਮੰਨ ਲਓ ਵਿਜ਼ਿਟਰ ਵੀਜ਼ਾ ਐਕਸਟੈਂਸ਼ਨ ਦੀ ਐਪਲੀਕੇਸ਼ਨ ਹੈ, ਉਹਦੇ ਤੇ ਕੋਈ ਪੋਜ਼ਿਟਿਵ ਅਸਰ ਪੈ ਜਾਵੇ ਅਸਿੱਧੇ ਤੌਰ ਤੇ?
ਦੇਖੋ, OWP ਲਈ ਤਾਂ ਨਿਯਮ ਬਿਲਕੁਲ ਸਪਸ਼ਟ ਨੇ ਤੇ ਉਹ ਬੱਚੇ ਦੇ ਉੱਥੇ ਹੋਣ ਤੇ ਬੇਸਡ ਨਹੀਂ ਹਨ। ਪਰ ਹਾਂ, ਜਦੋਂ ਕੋਈ ਵਿਜ਼ਿਟਰ ਵੀਜ਼ਾ ਵਧਾਉਣ ਲਈ ਅਪਲਾਈ ਕਰਦਾ ਤਾਂ ਕਾਰਨ ਤਾਂ ਦੱਸਣੇ ਪੈਂਦੇ ਨੇ। ਤੇ ਬੱਚੇ ਦੀ ਦੇਖਭਾਲ ਇੱਕ ਕਾਰਨ ਹੋ ਸਕਦਾ ਜਿਸ ਤੇ ਵੀਜ਼ਾ ਅਫਸਰ ਗੌਰ ਕਰ ਸਕਦਾ, ਪਰ ਇਹ ਗਾਰੰਟੀ ਫਿਰ ਵੀ ਨਹੀਂ ਕਿ ਵੀਜ਼ਾ ਵਧੇਗਾ ਹੀ ਤੇ ਨਾ ਹੀ ਇਹ ਕੰਮ ਕਰਨ ਦਾ ਹੱਕ ਦਿੰਦਾ।
ਠੀਕ ਹੈ।
OWP ਲਈ ਤਾਂ ਉਹੀ ਦੋ ਸ਼ਰਤਾਂ ਨੇ ਜਿਹੜੀਆਂ ਆਪਾਂ ਪਹਿਲਾਂ ਹੀ ਡਿਸਕਸ ਕੀਤੀਆਂ।
ਤਾਂ ਜੋ ਮੈਂ ਸਮਝ ਰਿਹਾ, ਸਾਰੀ ਗੱਲ ਦਾ ਨਿਚੋੜ ਇਹ ਹੈ ਕਿ ਜੇ ਕੋਈ ਏਜੰਟ ਇਹ ਕਹਿ ਰਿਹਾ ਹੈ ਕਿ ਜੀ ਬੱਚੇ ਦਾ ਸਕੂਲ ਵੀਜ਼ਾ ਲਵਾਓ ਤੇ ਤੁਹਾਨੂੰ ਉੱਥੇ ਕੰਮ ਦਾ ਪਰਮਿਟ ਮਿਲ ਜਾਊ, ਉਹ ਫਿਰ ਸਿੱਧਾ ਸਿੱਧਾ ਗਲਤ ਬਿਆਨੀ ਕਰ ਰਿਹਾ ਹੈ।
ਬਿਲਕੁਲ, ਉਹ ਬਿਲਕੁਲ ਗਲਤ ਜਾਣਕਾਰੀ ਦੇ ਰਿਹਾ ਹੈ।
ਤੇ ਇਹ ਤਾਂ ਬਹੁਤ ਸਾਰੇ ਪਰਿਵਾਰਾਂ ਲਈ ਬਹੁਤ ਵੱਡੀ ਕਨਫਿਊਜ਼ਨ ਤੇ ਬਾਅਦ ਚ ਨਿਰਾਸ਼ਾ ਦਾ ਕਾਰਨ ਬਣ ਸਕਦੀ ਹੈ।
ਹਾਂਜੀ, ਬਿਲਕੁਲ। ਇਸ ਲਈ ਨਾ ਆਪਾਂ ਸਪਸ਼ਟ ਕਰ ਦਿੰਨੇ ਆ ਪੁਆਇੰਟਸ।
ਹਾਂ, ਦੱਸੋ।
ਕੀ ਬੱਚਾ ਕੈਨੇਡਾ ਪੜ੍ਹਨ ਜਾ ਸਕਦਾ ਹੈ? ਹਾਂ, ਬਿਲਕੁਲ, ਸਟੱਡੀ ਪਰਮਿਟ ਜਾਂ ਵਿਜ਼ਿਟਰ ਦੇ ਤੌਰ ਤੇ।
ਠੀਕ ਹੈ।
ਕੀ ਮਾਪਿਆਂ ਨੂੰ ਸਿਰਫ ਇਸ ਬੇਸ ਤੇ OWP ਮਿਲਦਾ ਹੈ? ਨਹੀਂ, ਬਿਲਕੁਲ ਨਹੀਂ, ਇਹ ਝੂਠ ਹੈ। ਕੀ ਮਾਪੇ ਵਿਜ਼ਿਟਰ ਵੀਜ਼ਾ ਲੈ ਕੇ ਬੱਚੇ ਨਾਲ ਰਹਿ ਸਕਦੇ ਨੇ? ਕੋਸ਼ਿਸ਼ ਕਰ ਸਕਦੇ ਨੇ, ਪਰ ਗਾਰੰਟੀ ਨਹੀਂ ਤੇ ਕੰਮ ਨਹੀਂ ਕਰ ਸਕਦੇ। ਕੀ ਮਾਪਿਆਂ ਨੂੰ OWP ਮਿਲ ਸਕਦਾ ਹੈ? ਹਾਂ, ਪਰ ਤਾਂ ਹੀ ਜੇ ਉਹ ਖੁਦ ਯੋਗ ਹੋਣ, ਮਤਲਬ ਸਟੂਡੈਂਟ ਜਾਂ ਵਰਕਰ ਦੇ ਸਪਾਊਸ ਵਜੋਂ।
ਠੀਕ ਹੈ।
ਸੋ ਸਭ ਤੋਂ ਸੇਫ ਤਰੀਕਾ ਇਹੀ ਹੈ ਕਿ ਮਾਪੇ ਪਹਿਲਾਂ ਆਪਣੀ ਐਲੀਜੀਬਿਲਿਟੀ ਦੇਖਣ ਤੇ ਉਸ ਹਿਸਾਬ ਨਾਲ ਸਟੱਡੀ ਜਾਂ ਵਰਕ ਪਰਮਿਟ ਲਈ ਅਪਲਾਈ ਕਰਨ, ਫਿਰ ਬੱਚਿਆਂ ਨੂੰ ਨਾਲ ਲਿਜਾਣ ਬਾਰੇ ਸੋਚਣ।
ਸੋ ਅੱਜ ਦੀ ਜਿਹੜੀ ਆਪਾਂ ਗੱਲਬਾਤ ਕੀਤੀ ਹੈ, ਉਹਦਾ ਸਾਰ, ਮਤਲਬ ਨਿਚੋੜ ਇਹੀ ਨਿਕਲਦਾ ਹੈ ਕਿ ਬੱਚੇ ਦੇ ਸਕੂਲ ਵੀਜ਼ੇ ਦੇ ਸਿਰ ਤੇ ਮਾਪਿਆਂ ਨੂੰ OWP ਮਿਲਣ ਵਾਲੀ ਗੱਲ, ਇਹ ਬਸ ਇੱਕ ਮਿੱਥ ਹੈ, ਇੱਕ ਗਲਤਫਹਿਮੀ।
ਹਾਂਜੀ, ਇੱਕ ਗਲਤਫਹਿਮੀ ਜੋ ਸ਼ਾਇਦ ਕੁਝ ਕਹਿ ਲੋ ਗੈਰ ਜ਼ਿੰਮੇਵਾਰ ਲੋਕ ਫੈਲਾ ਰਹੇ ਨੇ।
ਹਾਂ, ਅਸਲ ਯੋਗਤਾ ਤਾਂ ਹਮੇਸ਼ਾ ਮਾਪਿਆਂ ਦੀ ਆਪਣੀ ਇਮੀਗ੍ਰੇਸ਼ਨ ਸਥਿਤੀ ਤੇ ਹੀ ਡਿਪੈਂਡ ਕਰਦੀ ਹੈ।
ਬਿਲਕੁਲ। ਤੇ ਜੇ ਆਪਾਂ ਥੋੜਾ ਵੱਡੇ ਪੱਧਰ ਤੇ ਦੇਖੀਏ ਤਾਂ ਇਮੀਗ੍ਰੇਸ਼ਨ ਜਿਹੇ ਸੀਰੀਅਸ ਮਾਮਲਿਆਂ 'ਚ ਨਾ ਸਹੀ ਤੇ ਆਥੈਂਟਿਕ ਜਾਣਕਾਰੀ ਹੋਣੀ ਬਹੁਤ ਬਹੁਤ ਜ਼ਿਆਦਾ ਜ਼ਰੂਰੀ ਹੈ।
ਹਾਂ, ਕਿਉਂਕਿ ਗਲਤ ਜਾਣਕਾਰੀ ਨਾਲ ਤਾਂ ਪੈਸਾ ਵੀ ਬਰਬਾਦ, ਟਾਈਮ ਵੀ।
ਹਾਂਜੀ, ਤੇ ਭਵਿੱਖ ਦੀਆਂ ਪਲਾਨਾਂ ਵੀ ਖਰਾਬ ਹੋ ਸਕਦੀਆਂ ਨੇ। ਇਸ ਲਈ ਹਮੇਸ਼ਾ ਕੈਨੇਡੀਅਨ ਸਰਕਾਰ ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ canada.ca, ਉੱਥੋਂ ਹੀ ਜਾਣਕਾਰੀ ਚੈੱਕ ਕਰਨੀ ਚਾਹੀਦੀ ਹੈ।
ਬਿਲਕੁਲ ਸਹੀ ਗੱਲ ਹੈ। ਤੇ ਅਖੀਰ 'ਚ ਇੱਕ ਸੋਚਣ ਵਾਲੀ ਗੱਲ ਛੱਡ ਜਾਂਦੇ ਹਾਂ ਸਰੋਤਿਆਂ ਲਈ ਕਿ ਜਦੋਂ ਕਾਨੂੰਨੀ ਤੇ ਸਹੀ ਤਰੀਕੇ ਮੌਜੂਦ ਨੇ ਤਾਂ ਫਿਰ ਇਹੋ ਜਿਹੀ ਗਲਤ ਜਾਣਕਾਰੀ ਇੰਨੀ ਸੌਖੀ ਤਰ੍ਹਾਂ ਫੈਲ ਕਿਵੇਂ ਜਾਂਦੀ ਹੈ ਤੇ ਇਹ ਉਹਨਾਂ ਲੋਕਾਂ ਦੇ ਸੁਪਨਿਆਂ ਤੇ ਉਹਨਾਂ ਦੇ ਭਵਿੱਖ ਤੇ ਕੀ ਅਸਰ ਪਾਉਂਦੀ ਹੋਵੇਗੀ ਜਿਹੜੇ ਇਹਦੇ ਤੇ ਯਕੀਨ ਕਰ ਬੈਠਦੇ ਨੇ?